ਵਿਆਕਰਨ ਆ, ਜਿਵੇਂ ਪੰਜਾਬੀ, ਹਿੰਦੀ, ਇੰਗਲਿਸ਼ ਦੀ ਵਿਆਕਰਨ ਆ, ਗੁਰਬਾਣੀ ਵੀ ਉਸ ਵਿਆਕਰਨ ਨਿਯਮ ਦੇ ਮੁਤਾਬਕ ਲਿਖੀ ਗਈ ਹੈ। ਵਿਆਕਰਨ ਗੁਰਬਾਣੀ ਦੇ ਨਿਯਮ ਦੇ ਮੁਤਾਬਕ ਉਹ ਸ਼ਬਦ ਚਾਹੇ ਤਿੰਨ ਅੱਖਰਾਂ ਦਾ, ਚਾਹੇ ਦੋ ਦਾ, ਚਾਹੇ ਚਾਰ ਦਾ, ਚਾਹੇ ਪੰਜ ਅੱਖਰਾਂ ਨੂੰ ਜੋੜ ਕੇ ਬਣੇ, ਉਹਦੇ ਅਖੀਰਲੇ ਅੱਖਰ ਨਾਲ ਸਿਹਾਰੀ ਔਰ ਔਂਕੜ ਨਹੀਂ ਬੋਲੀ ਜਾਂਦੀ। ਇਹਨੇ ਬੱਚੇ ਨੇ ਪੰਜਾਬੀ ਮੁਤਾਬਕ ਸਹੀ ਬੋਲਿਆ ਹੁਕਮੀ, ਗੁਰਬਾਣੀ ਵਿਆਕਰਨ ਮੁਤਾਬਕ ਹੁਕਮੀ ਬੋਲਿਆ ਜਾਏਗਾ। ਅਖੀਰਲਾ ਅੱਖਰ ਜਿਹੜਾ ਤਿੰਨ ਤਿੰਨ ਅੱਖਰਾਂ ਨੂੰ ਜੁੜ ਕੇ ਸ਼ਬਦ ਬਣਿਆ ਨਾ, ਹਾਹਾ ਕੱਕਾ ਮੰਮਾ, ਹਾਹੇ ਨੂੰ ਔਂਕੜ ਹੈ, ਕੱਕਾ, ਮੰਮੇ ਨੂੰ ਸਿਹਾਰੀ ਹੈ, ਹੁਕਮ ਬੋਲਣਾ। ਜੇ ਮੰਮੇ ਨੂੰ ਔਂਕੜ ਲੱਗੀ ਹੋਵੇਗੀ, ਸਿਹਾਰੀ ਨਾ ਲੱਗੀ ਹੋਵੇਗੀ, ਤਾਂ ਵੀ ਹੁਕਮ ਹੀ ਬੋਲਣਾ। ਜੇ ਹਾਹੇ ਨੂੰ ਔਂਕੜ ਆ, ਕੱਕਾ ਤੇ ਮੰਮਾ ਮੁਕਤਾ, ਸਿਹਾਰੀ ਵੀ ਨਹੀਂ ਲੱਗੀ, ਔਂਕੜ ਲੱਗੀ, ਤਾਂ ਵੀ ਹੁਕਮ ਹੀ ਬੋਲਣਾ। ਤਿੰਨਾਂ ਅੱਖਰਾਂ ਨਾਲ ਹੁਕਮ ਹੀ ਬੋਲਿਆ ਜਾਵੇਗਾ, ਕਿਉਂਕਿ ਇਹ ਵੱਡਾ ਨਿਯਮ ਹੈ, ਮੇਨ ਨਿਯਮ ਹੀ ਗੁਰਬਾਣੀ ਵਿਆਕਰਨ ਦਾ। ਅਖੀਰਲੇ ਅੱਖਰ ਨਾਲ ਔਂਕੜ ਔਰ ਸਿਹਾਰੀ ਬੋਲਣ 'ਚ ਨਹੀਂ ਆਉਂਦੀ, ਲਿਖਣ 'ਚ ਆਉਂਦੀ ਹੈ। ਲਿਖਣ 'ਚ ਕਿਉਂ ਆਉਂਦੀ ਹੈ? ਗੁਰੂ ਸਾਹਿਬ ਨੇ ਲਾਈਆਂ ਕਿਉਂ ਨੇ? ਇਹ ਸਵਾਲ ਪੈਦਾ ਹੁੰਦਾ। ਇਹ ਲਾਈਆਂ ਨੇ ਅਰਥਾਂ ਕਰਕੇ। ਜੇ ਹਾਹੇ ਨੂੰ ਔਂਕੜ ਹੈ, ਕੱਕਾ, ਮੰਮੇ ਨੂੰ ਸਿਹਾਰੀ ਹੈ, ਹਾਹੇ ਨੂੰ ਔਂਕੜ ਹੈ, ਕੱਕਾ, ਮੰਮਾ ਮੁਕਤਾ ਹੈ। ਜੇ ਹਾਹੇ ਨੂੰ ਔਂਕੜ ਹੈ, ਕੱਕਾ, ਮੰਮੇ ਨੂੰ ਔਂਕੜ ਹੈ, ਪੁੱਤਰ ਤੁਸੀਂ ਕਲਾਸ ਲਾਉਣ ਦੇ ਯੋਗ ਨਹੀਂ ਹੈਗੇ, ਤੁਸੀਂ ਉੱਧਰ ਵੇਖੀ ਜਾਂਦੇ ਹੋ। ਉੱਧਰ ਵੇਖੋ ਨਾ, ਤਾਂ ਹੀ ਸਮਝ ਆਏਗੀ। ਅੱਖ ਅੱਖਰ ਬੋਲਣ 'ਚ ਇੱਕੋ ਹੀ ਨੇ, ਹੁਕਮ ਹੀ ਬੋਲਿਆ ਜਾਏਗਾ ਗੁਰਬਾਣੀ ਵਿਆਕਰਨ ਮੁਤਾਬਕ, ਲੇਕਿਨ ਲਿਖਣ 'ਚ ਅੱਡ ਅੱਡ ਹੋ ਗਏ। ਉਹ ਗੁਰੂ ਸਾਹਿਬ ਨੇ ਕਿਉਂ ਲਾਈਆਂ?